ਗੁੱਸਾ ਕੱਢਦੇ ਨੇ ਲੋਕ, ਉਹਨਾਂ ਤੇ ਕੱਢਦੇ ਜਿਹੜੇ ਜ਼ਿਆਦਾ ਪਿਆਰ ਕਰਦੇ ਨੇ, ਗਰੰਟਡ ਲੈਂਦੇ ਨੇ ਉਹਨਾਂ ਦੇ ਪਿਆਰ ਨੂੰ ਵੀ ਇਹ ਕਿਹੜਾ ਕਿਤੇ ਚੱਲੀ ਹੈ, ਮਾਂ ਕਿੱਥੇ ਭੱਜਣ ਲੱਗੀ ਹੈ, ਇਹ ਤਾਂ ਗਰੰਟੀ ਹੋਈ ਹੈ ਇਸ ਪਿਆਰ ਦੀ, ਇਹ ਥੋੜਾ ਛੱਡ ਕੇ ਚੱਲੀ ਕਿਤੇ, ਇਹ ਤਾਂ ਗਰੰਟੀ ਹੈ। ਗਰੰਟੀ ਬੰਦੇ ਗਰੰਟਡ ਲੈਂਦੇ। ਜਦੋਂ ਕੋਈ ਬੰਦਾ ਤੁਹਾਨੂੰ ਪਿਆਰ ਕਰੇ ਨਾ, ਉਹਨੂੰ ਗਰੰਟੀ 'ਚ ਨਹੀਂ ਲਈਦਾ, ਸਗੋਂ ਜ਼ਿੰਮੇਵਾਰੀ ਚੱਕ ਲਈਦੀ ਹੈ ਵੀ ਜੇ ਤੂੰ ਮੈਨੂੰ ਐਡੇ ਲਿਬੜੇ ਤਿਬੜੇ ਨੂੰ ਪ੍ਰਵਾਨ ਕਰ ਲਿਆ, ਅੱਜ ਤੋਂ ਬਾਅਦ ਮੈਂ ਤੈਨੂੰ ਦੁਖੀ ਨਹੀਂ ਹੋਣ ਦੇਣਾ। ਫਿਰ ਸੁਣੋ ਗੱਲ ਸਮਝ ਚ ਆਊ। ਮੰਨ ਲਓ ਤੁਸੀਂ ਕਹੋ ਕਿਸੇ ਬੰਦੇ ਨੂੰ ਵੀ ਮੈਂ ਜਿਹੇ ਜਿਹਾ ਹਾਂ ਮੈਨੂੰ ਇਦਾਂ ਹੀ ਪ੍ਰਵਾਨ ਕਰ ਲੈ, ਜਿੱਦਾਂ ਦਾ ਵੀ ਮੈਂ ਲਿਬੜਿਆ ਤਿਬੜਾ ਹੈਗਾ, ਮਤਲਬ ਮੈਂ ਜਿਹੇ ਜਿਹਾ ਹੈਗਾ ਮੈਨੂੰ ਇਦਾਂ ਹੀ ਪ੍ਰਵਾਨ ਕਰ, ਇਹ ਪਿਆਰ ਹੈ। ਮੈਨੂੰ ਬਦਲਣਾ, ਮੈਂ ਜਿੱਦਾਂ ਦਾ ਵੀ ਹੈਗਾ ਮੈਨੂੰ ਐਂ ਪ੍ਰਵਾਨ ਕਰ, ਇਹ ਪਿਆਰ ਹੈ। ਪਿਆਰ ਬਦਲਦਾ ਨਹੀਂ, ਪਿਆਰ ਐਕਸੈਪਟ ਕਰਦਾ। ਜਿਹੇ ਜਿਹਾ ਵੀ ਹੈ ਮੈਨੂੰ ਪ੍ਰਵਾਨ ਹੈ। ਹੁਣ ਬੰਦੇ ਨੇ ਕਹਿਤਾ ਠੀਕ ਹੈ ਤੂੰ ਜਿੱਦਾਂ ਦਾ ਵੀ ਹੈਗਾ ਮੈਨੂੰ ਪ੍ਰਵਾਨ ਹੈ, ਐਕਸੈਪਟ ਕਰ ਲਿਆ। ਹੁਣ ਇਹਨੂੰ ਬੰਦਾ ਗਰੰਟਡ ਲੈ ਲੈਂਦਾ ਵੀ ਲੈ ਵੀ ਹੁਣ ਇਹਨੇ ਤੇ ਮੈਨੂੰ ਵਾਅਦਾ ਕਰ ਲਿਆ ਮੇਰੇ ਨਾਲ, ਮੈਂ ਤੇ ਤੇਰੇ ਨਾਲ ਹੀ ਹਾਂ, ਮੈਂ ਲਿਬੜਿਆ ਤਿਬੜਿਆ ਜਿੱਦਾਂ ਦਾ ਵੀ ਹੈਗਾ, ਮੇਰਾ ਗੁੱਸੇ ਵਾਲਾ ਸੁਭਾਅ ਹੈ ਨਾ, ਜਿਹੋ ਜਿਹਾ ਵੀ ਹੈਗਾ ਤੂੰ ਮੈਨੂੰ ਪ੍ਰਵਾਨ ਕਰ ਲੈ, ਮੈਂ ਤੇਰੇ ਕਹੇ ਨਹੀਂ ਬਦਲਣਾ। ਅਗਲੇ ਨੇ ਕਹਿਤਾ ਠੀਕ ਹੈ, ਜਿਹੋ ਜਿਹਾ ਵੀ ਹੈਗਾ ਮੇਰਾ ਹੀ ਹੈ, ਮੈਂ ਤੈਨੂੰ ਪ੍ਰਵਾਨ ਕਰ ਲਿਆ। ਹੁਣ ਜ਼ਿੰਮੇਵਾਰੀ ਪੈ ਜਾਣੀ ਚਾਹੀਦੀ ਵੀ ਜਿੰਨੇ ਮੈਨੂੰ ਇਦਾਂ ਪ੍ਰਵਾਨ ਕਰ ਲਿਆ, ਇਹਦਾ ਮੈਂ ਦਿਲ ਨਹੀਂ ਦੁਖੀ ਹੋਣ ਦੇਣਾ। ਮੇਰੀਆਂ ਇੰਨੀਆਂ ਗਲਤੀਆਂ ਸਣੇ ਪ੍ਰਵਾਨ ਕਰ ਲਿਆ ਇਹਨੂੰ ਮੈਨੂੰ, ਇਹ ਤੋਂ ਅੱਜ ਤੋਂ ਬਾਅਦ ਫਿਰ ਮੈਂ ਇਹਦਾ ਦਿਲ ਨਹੀਂ ਦੁਖੀ ਹੋਣ ਦੇਣਾ। ਇਹ ਕੀ ਚਾਹੁੰਦਾ ਹੁਣ ਮੈਂ ਆਪੇ ਧਿਆਨ ਰੱਖਣਾ ਵੀ ਮੈਂ ਗੁੱਸਾ ਨਾ ਕਰਾਂ ਮੁੜ ਕੇ, ਇਹ ਸੋਚਣਾ ਹੁੰਦਾ ਹੈ। ਲੋਕ ਕੀ ਕਰਦੇ ਨੇ, ਮੈਨੂੰ ਪ੍ਰਵਾਨ ਕਰੋ ਜਿਹੋ ਜਿਹਾ ਵੀ ਮੈਂ ਹੈਗਾ, ਉਹ ਹੋਰ ਗਲਤੀਆਂ ਕਰਦਾ, ਫਿਰ ਹੋਰ ਗਲਤੀਆਂ ਕਰਦਾ, ਹੋਰ ਵਿਗੜੀ ਜਾਂਦਾ। ਪਿਆਰ ਵਿਗਾੜਦਾ ਨਹੀਂ, ਪਿਆਰ ਤੁਹਾਨੂੰ ਸਵਾਰਦਾ ਹੈ। ਪਿਆਰ ਵਿੱਚ ਬੰਦਾ ਸਵਰਨਾ ਚਾਹੀਦਾ, ਵਿਗੜਨਾ ਨਹੀਂ ਚਾਹੀਦਾ। ਤੇ ਹੁਣ ਅਸੀਂ ਸਮਝਦੇ ਹਾਂ ਵੀ ਮਾਂ ਕਿੱਥੇ ਚੱਲੀ ਹੈ, ਮਾਂ ਤੇ ਪਿਆਰ ਕਰਦੀ ਹੋਈ ਹੈ, ਮਾਂ ਤੇ ਪਿਆਰ ਦੀ ਕੋਈ ਗਰੰਟੀ ਦੀ ਲੋੜ ਹੀ ਨਹੀਂ। ਜਿੱਦਣ ਰੁੱਸੂਗੀ ਮਾੜਾ ਜਿਹਾ ਫੋਨ ਕਰ ਦਿਆਂਗੇ, ਗੱਲ ਲਾ ਕੇ ਕਹਿ ਦਾਂਗੇ, ਮੰਮੀ ਤੇ ਖੁਸ਼ੀ ਹੋ ਜਾਣੀ ਮਿੰਟ 'ਚ। ਸਭ ਗੁੱਸੇ ਉੱਥੇ ਲਾਉਂਦੇ ਆ ਜਾ ਕੇ, ਬਾਕੀਆਂ ਨੂੰ ਮਨਾਉਣਾ ਪੈਂਦਾ ਹੈ। ਮਾਂ ਪਤਾ ਹੀ ਹੈ ਵੀ ਤੇ ਮੰਨੀ ਮਨਾਈ ਇਹਦਾ ਕੀ ਹੈ, ਐ ਮੰਨਦੇ ਨੇ ਲੋਕ। ਮਤਲਬ ਜ਼ਹਿਰ ਅੰਦਰ ਭਰੀ ਪਈ ਹੈ, ਗੁੱਸਾ ਅੰਦਰ ਭਰਿਆ ਪਿਆ, ਕਿਤੇ ਨਾ ਕਿਤੇ ਕੱਢਣਾ ਹੈ ਅੰਦਰ। ਤੇ ਕਿਉਂ ਨਾ ਅਸੀਂ ਉਹਨੂੰ ਦਬਾਈਏ ਵੀ ਨਾ ਤੇ ਉਹਨੂੰ ਖਤਮ ਕਰ ਦਈਏ, ਸਾਡੇ ਅੰਦਰ ਬਣੇ, ਸਾਡੀ ਜਿਹੜੀ ਪ੍ਰੋਬਲਮ ਹੈ ਉਹ ਖਤਮ ਹੋਵੇ। ਤਾਂ ਕਰਕੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ ਹੋਆ, ਸ਼ਾਹ ਕਾਲਾ ਹੋ ਗਿਆ। ਖੰਨਲੀ ਧੋਤੀ ਉਜਲੀ ਨਾ ਹੋਵੀ ਜੇ ਸੋ ਧੋਵਣ ਪਾਹੋ। ਸੋ ਇਸ ਮਨ ਤੇ ਕੰਮ ਕਰੀਏ। ਬੜਾ ਜ਼ਹਿਰੀ ਸੱਪ ਹੈ, ਬੰਦੇ ਨੂੰ ਹਰ ਵੇਲੇ ਡੰਗਦਾ ਰਹਿੰਦਾ ਹੈ। ਪਰ ਜਿਨ੍ਹਾਂ ਨੂੰ ਸੱਪ ਨੂੰ ਵਸ ਕਰਨਾ ਆਉਂਦਾ, ਦੰਦ ਖੱਟੇ ਕਰਨੇ ਆਉਂਦੇ, ਦੰਦ ਕੱਢਣੇ ਆਉਂਦੇ, ਜਿਹੜੇ ਸਪੇਰਿਆਂ ਨੂੰ, ਸੱਪ ਉਹਨਾਂ ਦਾ ਮਿੱਤਰ ਹੈ, ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਕਰਦਾ ਸੱਪ। ਸੱਪ ਖਤਰਨਾਕ ਹੈ, ਪਰ ਸਪੇਰੇ ਉਹਨੂੰ ਦੰਦ ਖੱਟੇ ਕਰਕੇ ਪਟਾਰੀ ਚ ਪਾਈ ਫਿਰਦੇ ਆ, ਫਿਰ ਕਾਹਦਾ ਖਤਰਨਾਕ ਹੈ? ਫਿਰ ਤੇ ਰੋਜੀ ਰੋਟੀ ਦਾ ਸਾਧਨ ਹੈ। ਮਨ ਤੇ ਜੇ ਤੁਸੀਂ ਕੰਮ ਕਰੋਗੇ, ਮਨ ਕਾਬੂ ਰੱਖੋਗੇ, ਤੁਹਾਡੇ ਮਨ ਵਰਗਾ ਕੋਈ ਚੀਜ਼ ਹੀ ਨਹੀਂ। ਤੇ ਜੇ ਇਹ ਮੈਲਾ ਕੁਚੈਲਾ ਡੰਗ ਮਾਰਦਾ, ਫਿਰ ਤੈਨੂੰ ਸਭ ਤੋਂ ਵੱਧ ਡੰਗ ਮਾਰੂ, ਕਿਸੇ ਦਾ ਕੀ ਵਿਗਾੜੇਗਾ? ਤੇਰਾ ਹੀ ਮਨ ਮੈਲਾ ਹੋਇਆ ਤੇ ਤੈਨੂੰ ਸਭ ਤੋਂ ਵੱਧ ਤੰਗ ਕਰੂ। ਤੈਨੂੰ ਡੰਗ ਜ਼ਿਆਦਾ ਮਾਰੂ, ਬਾਹਰਲਿਆਂ ਨੂੰ ਤੇ ਘੱਟ ਵੱਜਣਗੇ, ਤੈਨੂੰ ਵੱਜਣਗੇ, ਕਿਸੇ ਦਾ ਕੀ ਜਾਣਾ, ਉਬਲੀ ਜਾ, ਜ਼ਹਿਰ ਘੋਲੀ ਜਾ, ਵਿਸ ਘੋਲੀ ਜਾ ਆਪਣੇ ਅੰਦਰ, ਸੜਦਾ ਰਹੇ, ਤੜਫੀ ਜਾ। ਜੇ ਸਾੜੇ ਦਾ ਰੋਗ ਤੂੰ ਖਤਮ ਨਾ ਕੀਤਾ, ਤੇਰੇ ਗਵਾਂਢੀ ਨੇ ਇੱਕ ਨੇ ਕੋਠੀ ਪਾਈ ਹੈ, ਉਹਦੇ ਵੱਲ ਸੜੀ ਜਾ, ਅਜੇ ਉਹਨੇ ਪੂਰੀ ਨਹੀਂ ਹੋਈ ਦੂਜੇ ਨੇ ਸ਼ੁਰੂ ਕਰ ਲਈ, ਹੁਣ ਸੜੀ ਜਾ, ਤੀਜੇ ਨੇ ਸ਼ੁਰੂ ਕਰ ਲੈਣੀ, ਫਿਰ ਹੋਰ ਸੜੀ ਜਾ।
ਨਾ ਅੰਦਰ ਸਾੜੇ ਦਾ ਰੋਗ ਖਤਮ ਕਰੇਗਾ। ਇੱਕ ਮੁੰਡਾ ਗਵਾਂਢੀਆਂ ਦਾ ਬਾਹਰ ਗਿਆ, ਓਨੇ ਨੂੰ ਤੇਰੀ ਭੈਣ ਦਾ ਮੁੰਡਾ ਚਲੇ ਜਾਣਾ, ਉਦੋਂ ਬਾਅਦ ਤੇਰੇ ਭਰਾ ਦਾ ਚਲੇ ਜਾਣਾ, ਉਦੋਂ ਬਾਅਦ ਕੋਈ ਹੋਰ ਚਲੇ ਜਾਣਾ, ਤੂੰ ਸੜੀ ਜਾ, ਕਿਸੇ ਦਾ ਕੀ ਗਿਆ। ਸਾੜੇ ਦਾ ਰੋਗ ਸਾਡਾ ਹੈ, ਜੈਲਸ ਦਾ ਰੋਗ ਸਾਡਾ ਹੈ, ਮੇਰਾ ਹੈ, ਇਹ ਪ੍ਰੋਬਲਮ ਮੇਰੀ ਹੈ। ਲੋਕੀ ਮੈਨੂੰ ਤੰਗ ਕਰਦੇ ਨੇ, ਨਹੀਂ, ਮੈਂ ਤੰਗ ਹੁੰਨਾ ਤਾਂ ਕਰਦੇ ਨੇ। ਮੇਰੇ ਅੰਦਰ ਪ੍ਰੋਬਲਮ। ਹੁਣ ਅਗਲਾ ਕਹੇ ਮੇਰੀ ਸੱਟ ਤੇ ਮਾਰਦਾ, ਮੇਰੇ ਜ਼ਖਮ ਤੇ ਵਾਰ-ਵਾਰ ਕਿਉਂ ਮਾਰਦਾ, ਇੱਥੇ ਮੇਰੇ ਸੱਟ ਵੱਜੀ ਇੱਥੇ ਮਾਰਦਾ, ਇਹ ਸੱਟ ਹੈ ਨਾ, ਇੱਥੇ ਮੇਰੀ ਪ੍ਰੋਬਲਮ ਹੈ। ਇਹ ਮੈਨੂੰ ਐ ਕਹਿ ਗਿਆ, ਉਹ ਮੈਨੂੰ ਗਾਲਾਂ ਕੱਢਦਾ, ਉਹ ਮੈਨੂੰ ਆਹ ਕਹਿੰਦਾ, ਜੇ ਉਹਦੀ ਤਕਲੀਫ ਮੈਨੂੰ ਹੋ ਰਹੀ ਹੈ ਨਾ, ਇਹ ਮੇਰੀ ਪ੍ਰੋਬਲਮ ਹੈ। ਕੋਈ ਕੁਛ ਬੋਲੇਗਾ, ਕੋਈ ਕੱਲ ਹੋਰ ਬੋਲੇਗਾ, ਪਰਸੋਂ ਕੋਈ ਹੋਰ ਬੋਲੇਗਾ। ਮੇਰਾ ਮੇਰੇ ਤੇ ਕੰਟਰੋਲ ਹੋਵੇ, ਕੋਈ ਚੀਜ਼ ਮੇਰੇ ਨੇੜੇ ਨਹੀਂ ਆ ਸਕਦੀ। ਆਪਣੇ ਆਪ ਤੇ ਬੰਦੇ ਤੇ ਕਾਬੂ ਹੋਵੇ। ਤੇ ਗੁਰੂ ਸਾਹਿਬ ਕਹਿੰਦੇ ਉਹ ਜਿਹੜਾ ਬੰਦਾ ਮਨ ਤੇ ਕੰਮ ਕਰਦਾ ਨਾ, ਉਹਦੇ ਵਰਗਾ ਮੈਨੂੰ ਕੋਈ ਸੂਰਮਾ ਨਹੀਂ ਲੱਗਦਾ। ਮਨ ਕਾਬੂ ਪਾ ਲਵੇ, ਉਹਦੇ ਵਰਗਾ ਦੁਨੀਆ 'ਚ ਕੋਈ ਸੂਰਮਾ ਨਹੀਂ। ਆਪਣੇ ਮਨ ਨੂੰ ਕੰਟਰੋਲ ਕਰ ਲਵੇ, ਉਹਦੇ ਵਰਗਾ ਕੋਈ ਸੂਰਮਾ ਨਹੀਂ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਤੇ ਆਪਣੇ ਆਪ ਨੂੰ ਜਿਹੜਾ ਜਿੱਤ ਲਵੇ, ਆਤਮ ਜਿਹੜਾ ਸਗਲ ਵਸ ਤਾਕੈ ਜਾਂ ਕਾ ਸਤਿਗੁਰ ਪੂਰਾ। ਆਪਣੇ ਆਪ ਨੂੰ ਜਿੱਤ ਲਵੇ, ਉਹਦੇ ਵਰਗਾ ਕਿਹੜਾ ਸੂਰਮਾ ਹੈ। ਮਨ ਤੇ ਕਾਬੂ ਕਰੇ, ਇਮੋਸ਼ਨਲੀ ਇੰਟੈਲੀਜੈਂਟ ਬਣੇ, ਇਮੋਸ਼ਨ ਵਿੱਚ ਵਹਿ ਨਾ ਜਾਵੇ। ਗਲਤ ਫੈਸਲੇ ਅਸੀਂ ਜਜ਼ਬਾਤੀ ਹੋ ਕੇ ਲੈਂਦੇ ਹਾਂ। ਜਜ਼ਬਾਤੀ ਬੰਦਾ ਗਲਤ ਫੈਸਲੇ ਲੈਂਦਾ ਹੈ ਤੇ ਜਜ਼ਬਾਤਾਂ ਤੇ ਕੰਟਰੋਲ ਪਾ ਕੇ ਕਰਕੇ ਰੱਖੇ, ਉਹ ਸੂਰਮਾ ਹੈ। ਤਾਂ ਕਰਕੇ ਭਾਈ ਭੈਣੋ ਵੀਰੋ, ਆਪਾਂ ਸੂਰਮੇ ਬਣੀਏ। ਗੁਰੂ ਸਾਹਿਬ ਕਿੱਡੇ ਵੱਡੇ ਸੂਰਮੇ ਸੀ ਕਲਗੀਆਂ ਵਾਲੇ, ਜਿਨ੍ਹਾਂ ਨੂੰ ਕੰਡੇ ਵੀ ਚੰਗੇ ਲੱਗਦੇ ਨੇ, ਕਿੱਡੇ ਵੱਡੇ ਸੂਰਮੇ ਸੀ ਪਾਤਸ਼ਾਹ। ਸਾਡੇ ਸੂਰਮੇ ਦੀ ਵਿਆਖਿਆ ਕੀ ਹੈ? ਇੰਨੇ ਬੰਦੇ ਮਾਰਦਾ, ਆਹ ਕਰਦਾ, ਆਹ ਕਰਦਾ, ਬੜਾ ਸੂਰਮਾ ਹੈ। ਉਹ ਆਪਣੇ ਮਨ ਤੇ ਕਾਬੂ ਰੱਖੇ, ਉਹ ਸੂਰਮਾ ਹੈ। ਆਪਣੇ ਮਨ ਤੇ ਕੰਟਰੋਲ ਰੱਖੇ, ਉਹ ਸੂਰਮਾ ਹੈ। ਮਨ ਆਪਣੇ ਤੇ ਕਾਬੂ ਰੱਖਦਾ ਜਿਹੜਾ, ਉਹਦੇ ਵਰਗਾ ਦੁਨੀਆ 'ਚ ਕੋਈ ਸੂਰਮਾ ਨਹੀਂ। ਮਨ ਨੂੰ ਜਿੱਤ ਲਵੇ, ਉਹਦੇ ਵਰਗਾ ਕੋਈ ਸੂਰਮਾ ਨਹੀਂ। ਉਹਦੇ ਵਰਗਾ ਬਹਾਦਰ ਕਿਹੜਾ ਜਿਹੜਾ ਆਪਣੇ ਆਪ ਤੇ ਕੰਟਰੋਲ ਕਰ ਸਕਦਾ ਹੈ, ਆਪਣੇ ਆਪ ਤੇ ਕਾਬੂ ਪਾ ਸਕਦਾ ਹੈ, ਜਿਹੜਾ ਕੰਡਿਆਂ ਤੇ ਵੀ ਹੱਸ ਸਕਦਾ ਹੈ, ਉਹਦੇ ਵਰਗਾ ਸੂਰਮਾ ਕੌਣ ਹੈ? ਤਾਂ ਕਰਕੇ ਮੇਰੀ ਇਹ ਅਰਜ਼ ਹੈ ਕਿ ਆਪਣੇ ਮਨ ਨੂੰ ਵੇਖੋ, ਮਨ ਦੀ ਮੈਲ ਕੱਢ ਲਓ, ਰੱਬ ਲੱਭਣਾ ਹੀ ਨਹੀਂ ਪੈਣਾ, ਰੱਬ ਤੇ ਆਪ ਹੀ ਹੋ, ਰੱਬ ਤੇ ਤੁਸੀਂ ਆਪ ਹੀ ਹੋ। ਮਨ ਦੀ ਮੈਲ ਕੱਢੋ, ਮਨ ਦੀ ਮੈਲ ਖਤਮ ਕਰ ਦਿਓ, ਬਸ ਫਿਰ ਆਪੇ ਹੀ ਬੰਦਾ ਪਰਮਾਤਮਾ ਦਾ ਹੀ ਰੂਪ ਹੈ। ਸ਼ੁੱਧ ਸਰੂਪ ਹੈ ਨਾ ਜਿਹੜਾ ਬੰਦੇ ਦਾ, ਬੜਾ ਕਮਾਲ ਦਾ ਹੈ। ਸ਼ੁੱਧ ਹੋਵੇ ਜਦੋਂ, ਸਾਫ਼ ਹੋਵੇ, ਸਭ ਦਾ ਭਲਾ ਮੰਗੋ, ਕਿਸੇ ਦਾ ਬੁਰਾ ਨਾ ਸੋਚਿਆ ਕਰੋ, ਕਿਸੇ ਦਾ ਬੁਰਾ ਨਾ ਸੋਚੋ, ਅੰਦਰੋਂ ਕਿਹਾ ਕਰੋ ਸਭ ਦਾ ਹੀ ਭਲਾ ਹੋਵੇ ਭਾਈ। ਮੈਨੂੰ ਦੋ ਮਿਲੇ, ਅਗਲੇ ਨੂੰ ਚਾਰ ਮਿਲੇ, ਕਿਸੇ ਨੂੰ ਚਾਰ ਮਿਲੇ, ਮੈਨੂੰ ਚਾਰ ਮਿਲੇ, ਅਗਲੇ ਨੂੰ ਅੱਠ ਮਿਲੇ, ਐਦਾਂ ਸੋਚਣਾ ਸ਼ੁਰੂ ਕਰੋ। ਇਹ ਭਾਵ ਆਪਣੇ ਮਨ ਵਿੱਚ ਬਣਾ ਕੇ ਰੱਖੋ। ਫਿਰ ਜਿਉਂਦੇ ਹੀ ਦਰਗਾਹ 'ਚ ਹੀ ਉਹ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਲੈ ਆਹ ਦਰਗਾਹ 'ਚ ਕੀ ਚੱਲਿਆ, ਕਿੰਨੀ ਸੋਚ ਚੰਗੀ ਹੈ, ਤੇ ਦਰਗਾਹ 'ਚ ਹੀ ਰਹਿੰਦਾ ਹਰ ਵੇਲੇ, ਇਹਨੇ ਦਰਗਾਹ 'ਚ ਕਿੱਥੇ ਜਾਣਾ, ਲੈ ਚੱਲਿਆ, ਇਹ ਤੇ ਗਿਆ ਬਸ। ਜਿਹੜਾ ਬੰਦਾ ਅੰਦਰੋਂ ਸੁਧਰ ਗਿਆ, ਗਿਆ ਦਰਗਾਹ 'ਚ, ਹੋਰ ਇਹਨੇ ਮਰ ਕੇ ਜਾਣਾ, ਅੱਜੇ ਹੀ ਗਿਆ। ਕਮਾਲ ਹੈ ਬੰਦੇ ਦੀ, ਕਿੰਨਾ ਸਾਫ਼ ਹੈ।
ਕਿੰਨਾ ਸ਼ੁੱਧ। ਤੇ ਜਿਹੜਾ ਬੰਦਾ ਕਿਸੇ ਦਾ ਭਲਾ ਮੰਗਦਾ, ਮੈਨੂੰ ਜਵਾਬ ਦਿਓ, ਉਹ ਕਿਸੇ ਦੀ ਮੰਨ ਕੇ ਚੱਲੋ ਭਲਾ ਮੰਗਣ ਵਾਲਾ ਆਫੀਸਰ ਹੋਏਗਾ, ਲਾਈਨਾਂ 'ਚ ਥੋੜਾ ਲਵਾਊ ਫਿਰ ਲੋਕਾਂ ਨੂੰ, ਕੰਮ ਨਹੀਂ ਕਰੂ ਲੋਕਾਂ ਦੇ। ਭਲਾ ਮੰਗਣ ਵਾਲਾ ਅਫਸਰ ਹੋਵੇ, ਭਲਾ ਮੰਗਣ ਵਾਲਾ ਹੋਏਗਾ, ਜੇ ਕੋਈ ਬੰਦਾ ਤੇ ਗੱਡੀ ਚਲਾ ਰਿਹਾ, ਦੂਜੇ ਨੂੰ ਥਾਂ ਨਹੀਂ ਦਊ ਵੀ ਤੂੰ ਵੀ ਲੰਘ ਜਾ ਭਾਈ, ਤੇਰਾ ਵੀ ਭਲਾ, ਤੇ ਤੇਰੇ ਵੀ ਸੜਕ ਹੈ, ਮੇਰੀ ਕਿਹੜਾ ਇਕੱਲੇ ਦੀ। ਕਿਸੇ ਨੂੰ ਤੰਗ ਕਿਉਂ ਕਰੇਗਾ ਜਿਹੜਾ ਅੰਦਰੋਂ ਭਲਾ ਮੰਗਣ ਵਾਲਾ? ਹੁਣ ਤੇ ਅਸੀਂ ਸੋਚਦੇ ਹੀ ਆਪਣੇ ਤੋਂ ਬਿਨਾਂ ਕਿਸੇ ਬਾਰੇ ਨਹੀਂ, ਸਾਡਾ ਤੇ ਸੁਭਾਅ ਹੈ। ਧੱਕੇ ਹੁਣ ਆਪਾਂ ਜਿੰਨਾ ਇੱਥੇ ਮੰਨ ਕੇ ਇੱਥੇ ਹੀ ਲਾ ਲਓ ਹਿਸਾਬ, ਤੁਸੀਂ ਲੱਡੂ ਵੰਡਣ ਲੱਗ ਜਾਓ, ਨਾ ਕਹੋ ਵੀ ਲਾਈਨ 'ਚ ਆਇਓ ਆਰਾਮ ਨਾਲ, ਬੋਲਿਓ ਨਾ, ਏਦਾਂ ਹੀ ਲੱਗ ਜਾਓ ਵੰਡਣ, ਤੇ ਇੱਥੇ ਹੀ ਧੱਕੇ ਮਾਰਨ ਲੱਗ ਜਾਂਦੇ ਲੋਕ। ਇੱਥੇ ਹੀ ਸਾਡਾ ਸੁਭਾਅ ਹੈ ਧੱਕੇ ਮਾਰਨ ਦਾ। ਵੀ ਇਹ ਨਹੀਂ ਵੇਖਣਾ ਵੀ ਉਹਨੂੰ। ਮੈਂ ਤੁਹਾਨੂੰ ਦੱਸਿਆ ਸੀ ਨਾ ਇੱਕ ਵਾਰ ਜਦੋਂ ਮੇਰਾ ਪਿੱਛੇ ਜਨਮ ਦਿਨ ਸੀ, ਤੇ ਉਹ ਕਿਸੇ ਬੰਦੇ ਨੇ ਕਿਹਾ 1000 ਕੁ ਕੁਲਫੀਆਂ ਵੰਡ ਦਿਓ, ਤੇ ਉਹ ਕੁਲਫੀਆਂ, ਬੀਬੀਆਂ ਕੁਲਫੀਆਂ ਏਦਾਂ ਲੈ ਲਈਆਂ, ਕੁਲਫੀਆਂ, ਕੁਲਫੀ ਫੜ ਲਈ, ਤੇ ਮੈਂ ਤੁਹਾਨੂੰ ਦੱਸਿਆ ਸੀ ਉਦੋਂ ਵੀ ਵੀ ਉਹ ਕੁਲਫੀ ਤੇ ਹੱਥ 'ਚ ਫੜੀ ਹੋਈ ਹੈ, ਇੱਕ ਇੱਥੇ ਕੁਲਫੀ, ਇੱਥੇ ਇੱਥੇ, ਤੇ ਪੰਜ ਉਂਗਲਾਂ 'ਚ ਫਸਾ ਲਈ। ਪੰਜ ਪੰਜ ਐ, ਇਹ ਪੰਜ ਇੱਧਰ, ਪੰਜ ਇੱਧਰ। ਤੁਸੀਂ ਦੱਸੋ ਵੀ ਕੁਲਫੀ ਘਰ ਤੱਕ ਤੇ ਜਾਣੀ ਨਹੀਂ, ਪੰਜ ਕਿਵੇਂ ਖਾਵੇ ਬੰਦਾ? ਤੇ ਇੱਕ ਨੇ ਕੁਲਫੀ, ਬੀਬੀ ਫੜੀ ਹੋਈ ਕੁਲਫੀ, ਉਹਨੇ ਨੂੰ ਕਿਸੇ ਨੇ ਪ੍ਰਸ਼ਾਦ ਲੱਡੂਆਂ ਦਾ ਅੱਗੇ ਦੇਣਾ ਸੀ। ਹੁਣ ਉਹ ਕੀ ਕਰੇ ਵੀ ਹੱਥ ਲੱਡੂ ਫੜੇ ਕਿ ਕੁਲਫੀ ਕੀ ਕਰੇ? ਫਿਰ ਉਹਨੇ ਕੁਲਫੀ ਏਦਾਂ ਮੂੰਹ 'ਚ ਸੈਂਟਰ 'ਚੋਂ ਫੜ ਕੇ ਮੂੰਹ 'ਚ ਪਾ ਲਈ ਕੁਲਫੀ। ਏਦਾਂ ਹੀ ਕੀਤਾ ਸੀ ਵੀ ਏਦਾਂ ਕੁਲਫੀ, ਮੈਂ ਅੱਗੇ ਉਦੋਂ ਵੀ ਦੱਸਿਆ ਸੀ ਤੁਹਾਨੂੰ ਨਾ, ਏਦਾਂ ਕੁਲਫੀ ਐ ਮੰਨ ਲਓ ਸੈਂਟਰ 'ਚੋਂ ਕੁਲਫੀ ਐ ਮੂੰਹ 'ਚ ਪਾ ਲਈ ਤੇ ਲੱਡੂ ਐ। ਆਹ ਹਾਲ ਹੈ। ਇਹ ਸੋਚਿਆ ਵੀ ਦੂਜਿਆਂ ਨੂੰ ਮਿਲੇ ਕਿ ਨਾ ਮਿਲੇ, ਮੈਨੂੰ ਪੰਜ ਮਿਲ ਜਾਣ, ਬਾਕੀ ਭੁੱਖੇ ਮਰਦੇ ਨੇ ਮਰਨ, ਕਿਸੇ ਨੂੰ ਅਸੀਂ ਕੀ ਲੈਣਾ ਕਿਸੇ ਤੋਂ, ਸਾਡਾ ਤਾਂ ਇਦਾਂ ਦਾ ਸੁਭਾਅ। ਤੇ ਗੱਲਾਂ ਕਰਦੇ ਸੀ ਸਰਬੱਤ ਦੇ ਭਲੇ ਦੀਆਂ। ਸਰਬੱਤ ਦਾ ਭਲਾ ਮੰਗਣਾ ਤੇ ਕਹਿਣਾ ਬੜਾ ਸੌਖਾ ਹੈ, ਮਨੋਂ ਇਹ ਗੱਲ ਕਹਿਣੀ ਬਹੁਤ ਔਖੀ ਹੈ। ਜਿੱਦਣ ਤੁਸੀਂ ਮਨੋਂ ਕਹੋਗੇ ਨਾ, ਮਨੋਂ, ਮਨੋਂ ਕਿੱਥੇ ਕਹਿੰਦੇ ਅਸੀਂ? ਉਤਲੇ ਉਤਲੇ ਮਨੋਂ ਕਹਿੰਦੇ, ਉੱਤੋਂ ਉੱਤੋਂ ਕਹਿ ਦਿੰਦੇ ਆ ਭਲਾ ਹੋਵੇ, ਭਲਾ ਹੋਵੇ। ਕਿਹੜਾ ਭਲਾ ਮੰਗਦਾ ਇੱਥੇ? ਭਲਾ ਕੋਈ ਨਹੀਂ। ਜੈਲਸ, ਈਰਖਾ, ਭੈਣਾਂ ਭਰਾਵਾਂ ਨੂੰ ਹੀ ਸਾੜੇ, ਭੈਣਾਂ ਭਰਾਵਾਂ ਦੇ ਵਿੱਚ ਵੀ ਸਾੜੇ ਖਤਮ ਨਹੀਂ ਹੁੰਦੇ। ਉਹਦਾ ਮੁੰਡਾ ਤੁਰ ਗਿਆ, ਮੇਰਾ ਰਹਿ ਗਿਆ, ਹੁਣ ਇਹ ਅੱਗੇ ਲੰਘ ਗਏ, ਇਹ ਸੈੱਟ ਨੇ, ਅਸੀਂ ਸੈੱਟ ਨਹੀਂ ਹੋਏ, ਦੂਜਾ ਸੈੱਟ ਹੋ ਗਿਆ। ਆਹੀ ਚੀਜ਼ਾਂ ਸੋਚੀ ਜਾਂਦੇ ਆ ਸਾਰਾ ਦਿਨ। ਤਾਂ ਕਰਕੇ ਇਹ ਚੀਜ਼ਾਂ ਛੱਡ ਦਈਏ, ਇਹ ਸੋਚ ਛੱਡ ਦਿਓ, ਇਹ ਖਿਆਲ ਛੱਡ ਦਿਓ। ਆਪਣੇ ਆਪ ਨੂੰ ਜਿੰਨਾ ਵਧੀਆ ਸਾਫ਼ ਰੱਖਾਂਗੇ, ਓਨਾ ਹੀ ਮਨ ਸ਼ਾਂਤ ਰਹੇਗਾ, ਟਿਕਿਆ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਭਾਈ ਸਾਹਿਬ bhairanjitsinghdhadrianwale ਜੀ ਦੀ ਆ। ਆਓ ਜਾਣਦੇ ਹਾਂ ਇਸ ਕਹਾਣੀ ਦੇ ਜ਼ਰੀਏ। ਪਿੰਡ ਦਾ ਨਾਮ ਸੀ ਚਾਨਣਪੁਰ। ਇਹ ਪਿੰਡ ਨਕਸ਼ੇ 'ਚ ਤਾਂ ਛੋਟਾ ਜਿਹਾ ਸੀ, ਪਰ ਇੱਥੇ ਵਸਦੇ ਲੋਕਾਂ ਦੇ ਦਿਲ ਵੱਖ-ਵੱਖ ਸੋਚਾਂ, ਰੰਗਾਂ ਅਤੇ ਹਾਲਾਤਾਂ ਨਾਲ ਭਰੇ ਹੋਏ ਸਨ। ਕੋਈ ਅਮੀਰ ਸੀ, ਕੋਈ ਗਰੀਬ, ਕੋਈ ਧਾਰਮਿਕ ਸੀ, ਕੋਈ ਧਰਮ ਤੋਂ ਦੂਰ। ਪਰ ਇੱਕ ਗੱਲ ਸਾਂਝੀ ਸੀ, ਹਰ ਕੋਈ ਆਪਣੇ ਭਲੇ ਦੀ ਸੋਚਦਾ ਸੀ।
ਇਸ ਪਿੰਡ ਵਿੱਚ ਹਰਦੀਪ ਸਿੰਘ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਪੜ੍ਹਿਆ ਲਿਖਿਆ, ਪਰ ਬੇਰੁਜ਼ਗਾਰ। ਦਿਲ ਵਿੱਚ ਅੱਗ ਸੀ, ਪਰ ਦਿਸ਼ਾ ਨਹੀਂ। ਉਹ ਹਰ ਵੇਲੇ ਇੱਕੋ ਗੱਲ ਸੋਚਦਾ, ਮੇਰਾ ਕੀ ਬਣੇਗਾ? ਮੇਰੀ ਕਿਸਮਤ ਕਦੋਂ ਬਦਲੇਗੀ? ਹਰਦੀਪ ਰੋਜ਼ ਗੁਰਦੁਆਰੇ ਜਾਂਦਾ, ਅਰਦਾਸ ਕਰਦਾ, ਵਾਹਿਗੁਰੂ, ਮੇਰਾ ਭਲਾ ਕਰ ਦੇ, ਮੈਨੂੰ ਚੰਗੀ ਨੌਕਰੀ ਮਿਲ ਜਾਵੇ, ਮੇਰੇ ਦੁੱਖ ਦੂਰ ਹੋ ਜਾਣ। ਪਰ ਅਰਦਾਸ ਸਿਰਫ ਆਪਣੇ ਲਈ ਹੁੰਦੀ। ਦੂਜਿਆਂ ਦੇ ਦੁੱਖ ਉਸ ਨੂੰ ਦਿਸਦੇ ਤਾਂ ਸਨ, ਪਰ ਦਿਲ ਨੂੰ ਛੂੰਹਦੇ ਨਹੀਂ ਸਨ। ਇੱਕ ਦਿਨ ਪਿੰਡ 'ਚ diwan ਹੋਇਆ। ਦੂਰ-ਦੂਰ ਤੋਂ ਲੋਕ ਆਏ। ਮੰਚ ਤੇ ਕਥਾਵਾਚਕ ਨੇ ਗੁਰਬਾਣੀ ਦੀ ਵਿਚਾਰ ਕਰਦਿਆਂ ਇੱਕ ਗੱਲ ਕਹੀ ਕਿ ਇਨਸਾਨ ਸਾਰੀ ਉਮਰ ਆਪਣੇ ਭਲੇ ਦੀ ਮੰਗ ਕਰਦਾ ਰਹਿੰਦਾ ਹੈ, ਪਰ ਗੁਰੂ ਕਹਿੰਦੇ ਨੇ, ਪਹਿਲਾਂ ਸਭ ਦਾ ਭਲਾ ਮੰਗੋ, ਕਿਉਂਕਿ ਜਦੋਂ ਤੁਸੀਂ ਦੂਜਿਆਂ ਲਈ ਚੰਗਾ ਸੋਚਦੇ ਹੋ, ਤਾਂ ਕੁਦਰਤ ਤੁਹਾਡੇ ਲਈ ਆਪ ਰਾਹ ਬਣਾਉਂਦੀ ਹੈ। ਫਿਰ ਉਹਨਾਂ ਨੇ bhairanjitsinghdhadrianwale ਦੀ ਸੋਚ ਦਾ ਹਵਾਲਾ ਦਿੱਤਾ। ਧਰਮ ਸਿਰਫ ਪਾਠ ਨਹੀਂ, ਧਰਮ ਹੈ ਜੀਵਨ। ਜੇ ਤੁਹਾਡੀ ਅਰਦਾਸ 'ਚ ਸਿਰਫ ਮੈਂ ਹੈ, ਉਹ ਅਰਦਾਸ ਅਧੂਰੀ ਹੈ। ਇਹ ਸ਼ਬਦ ਹਰਦੀਪ ਦੇ ਦਿਲ ਵਿੱਚ ਕਿਤੇ ਅਟਕ ਗਏ। ਅੰਦਰਲੀ ਲੜਾਈ। ਰਾਤ ਨੂੰ ਹਰਦੀਪ ਸੌਂ ਨਾ ਸਕਿਆ। ਮਨ ਵਿੱਚ ਸਵਾਲ ਉੱਠਦੇ ਰਹੇ, ਕੀ ਮੈਂ ਸੱਚਮੁੱਚ ਸਿਰਫ ਆਪਣੇ ਬਾਰੇ ਹੀ ਸੋਚਦਾ ਹਾਂ? ਕੀ ਮੈਂ ਕਦੇ ਕਿਸੇ ਹੋਰ ਲਈ ਦਿਲੋਂ ਦੁਆ ਕੀਤੀ ਹੈ? ਅਗਲੇ ਦਿਨ ਉਸਨੇ ਵੇਖਿਆ ਕਿ ਪਿੰਡ ਦਾ ਇੱਕ ਬਜ਼ੁਰਗ, ਬਾਬਾ ਫਤਿਹ ਸਿੰਘ, ਬਿਮਾਰ ਹੈ। ਕੋਈ ਪੁੱਛਣ ਵਾਲਾ ਨਹੀਂ। ਹਰਦੀਪ ਦੇ ਮਨ ਵਿੱਚ ਆਇਆ, ਮੇਰਾ ਕੀ ਲੈਣਾ ਦੇਣਾ? ਪਰ ਫਿਰ ਕੱਲ੍ਹ ਦੀ ਗੱਲ ਯਾਦ ਆ ਗਈ, ਸਭ ਦਾ ਭਲਾ। ਉਹ ਬਜ਼ੁਰਗ ਕੋਲ ਗਿਆ, ਦਵਾਈ ਲੈ ਆਇਆ, ਥੋੜ੍ਹੀ ਸੇਵਾ ਕੀਤੀ। ਬਾਬੇ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗੇ, ਪੁੱਤਰਾ, ਰੱਬ ਤੇਰਾ ਭਲਾ ਕਰੇ। ਉਹ ਸ਼ਬਦ ਹਰਦੀਪ ਨੂੰ ਅਜੀਬ ਜਿਹੀ ਸ਼ਾਂਤੀ ਦੇ ਗਏ। ਬਦਲਾਵ ਦੀ ਸ਼ੁਰੂਆਤ। ਹਰਦੀਪ ਹੁਣ ਰੋਜ਼ ਕਿਸੇ ਨਾ ਕਿਸੇ ਦੀ ਮਦਦ ਕਰਨ ਲੱਗ ਪਿਆ। ਕਿਸੇ ਨੂੰ ਫਾਰਮ ਭਰਵਾ ਦਿੱਤਾ, ਕਿਸੇ ਨੂੰ ਹਸਪਤਾਲ ਛੱਡ ਆਇਆ, ਕਿਸੇ ਨਾਲ ਸਿਰਫ ਦੋ ਮਿੱਠੇ ਬੋਲ ਬੋਲ ਲਿਆ। ਹੁਣ ਉਸ ਦੀ ਅਰਦਾਸ ਵੀ ਬਦਲ ਗਈ ਸੀ। ਵਾਹਿਗੁਰੂ, ਜਿਸ ਕਿਸੇ ਦਾ ਵੀ ਦਿਲ ਦੁਖੀ ਹੈ, ਉਸ ਨੂੰ ਸੁੱਖ ਦੇ। ਜਿਸ ਘਰ ਅੰਧੇਰਾ ਹੈ, ਉੱਥੇ ਚਾਨਣ ਕਰ। ਉਹ ਹੈਰਾਨ ਸੀ, ਉਸਨੇ ਆਪਣੇ ਲਈ ਕੁਝ ਮੰਗਿਆ ਹੀ ਨਹੀਂ, ਪਰ ਦਿਲ ਹਲਕਾ ਹੋ ਰਿਹਾ ਸੀ। ਪਰਖ ਦਾ ਸਮਾਂ।
ਇੱਕ ਦਿਨ ਹਰਦੀਪ ਨੂੰ ਇੱਕ ਨੌਕਰੀ ਦਾ ਮੌਕਾ ਮਿਲਿਆ, ਪਰ ਉਸੇ ਨੌਕਰੀ ਲਈ ਉਸ ਦਾ ਦੋਸਤ ਸੁਖਦੀਪ ਵੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੀ ਹਾਲਤ ਉਸ ਤੋਂ ਵੀ ਮਾੜੀ ਸੀ। ਹਰਦੀਪ ਚਾਹੁੰਦਾ ਤਾਂ ਅੰਦਰੋਂ ਅੰਦਰ ਸੁਖਦੀਪ ਦੇ ਖਿਲਾਫ ਸੋਚ ਸਕਦਾ ਸੀ, ਪਰ ਉਸਨੇ ਦਿਲੋਂ ਅਰਦਾਸ ਕੀਤੀ, ਵਾਹਿਗੁਰੂ, ਜੋ ਠੀਕ ਹੈ ਉਹ ਹੀ ਕਰੀਂ। ਜੇ ਉਹਦਾ ਭਲਾ ਇਸ 'ਚ ਹੈ ਤਾਂ ਉਹਨੂੰ ਮਿਲ ਜਾਵੇ। ਨੌਕਰੀ ਸੁਖਦੀਪ ਨੂੰ ਮਿਲ ਗਈ। ਕੁਝ ਪਲਾਂ ਲਈ ਹਰਦੀਪ ਦਾ ਦਿਲ ਡੋਲਿਆ, ਪਰ ਫਿਰ ਉਸਨੇ ਆਪਣੇ ਆਪ ਨੂੰ ਸਮਝਾਇਆ, ਸਭ ਦਾ ਭਲਾ। ਅਸਲ ਫਲ। ਕੁਝ ਸਮੇਂ ਬਾਅਦ ਇੱਕ NGO ਵਾਲਾ ਪਿੰਡ ਆਇਆ। ਉਹਨਾਂ ਨੂੰ ਕਿਸੇ ਐਸੇ ਬੰਦੇ ਦੀ ਲੋੜ ਸੀ ਜੋ ਨਿਸ਼ਕਾਮ ਸੇਵਾ ਕਰ ਸਕੇ। ਪਿੰਡ ਦੇ ਲੋਕਾਂ ਨੇ ਇੱਕੋ ਹੀ ਨਾਮ ਲਿਆ, ਹਰਦੀਪ ਸਿੰਘ। ਉਸ ਨੂੰ ਨੌਕਰੀ ਮਿਲੀ, ਇੱਜ਼ਤ ਮਿਲੀ ਤੇ ਸਭ ਤੋਂ ਵੱਡੀ ਗੱਲ, ਅੰਦਰੂਨੀ ਸੰਤੁਸ਼ਟੀ। ਉਹ ਸਮਝ ਗਿਆ ਕਿ ਜਦੋਂ ਇਨਸਾਨ ਆਪਣੀ ਸੋਚ ਮੈਂ ਤੋਂ ਅਸੀਂ ਵੱਲ ਮੋੜ ਲੈਂਦਾ ਹੈ, ਤਾਂ ਰੱਬ ਉਸ ਦੀ ਜ਼ਿੰਦਗੀ ਆਪ ਸਵਾਰ ਦਿੰਦਾ ਹੈ। ਨਿਸ਼ਕਰਸ਼। ਇੱਕ ਦਿਨ ਹਰਦੀਪ ਗੁਰਦੁਆਰੇ ਬੈਠਾ ਸੀ। ਅਰਦਾਸ ਹੋ ਰਹੀ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਹੰਝੂ ਦੁੱਖ ਦੇ ਨਹੀਂ, ਸਮਝ ਦੇ ਸਨ। ਉਸਨੇ ਦਿਲੋਂ ਕਿਹਾ, ਸੱਚਮੁੱਚ ਸਭ ਦਾ ਭਲਾ ਮੰਗੋ, ਫੇਰ ਤੁਹਾਡਾ ਵੀ ਭਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।